ਡੀ.ਡੀ. ਪੰਜਾਬੀ ਦੀ ਪੇਸ਼ਕਸ਼ ਸੁਰਾਂ ਦੇ ਸਮਰਾਟ।
ਪ੍ਰੋਗਰਾਮ ਦੇ ਨਾਮ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਇਸ ਪ੍ਰੋਗਰਾਮ ਦੇ ਵਿੱਚ ਕਿੱਡੇ ਕਿੱਡੇ ਦਿੱਗਜ ਮਹਾਨ ਕਲਾਕਾਰ ਆਉਣ ਵਾਲੇ ਨੇ।
ਹੋਣਗੀਆਂ ਗੱਲਾਂ ਸੰਗੀਤਕ ਸਫ਼ਰ ਦੀਆਂ।
ਘਰੇ ਮਾਹੌਲ ਸੀ ਮਿਊਜ਼ਿਕ ਦਾ, ਕਿਉਂਕਿ ਪਾਪਾ ਨੇ Doordarshan ਦੇ ਵੀ ਕਾਫੀ ਸ਼ੋਅ ਹੋਸਟ ਵੀ ਕੀਤੇ ਨੇ ਤੇ ਉਹ ਫਿਰ ਕਾਫੀ ਆਰਟਿਸਟਾਂ ਦਾ ਘਰੇ ਆਣੇ ਜਾਣਾ ਸੀਗਾ। ਬਟ ਪਾਪਾ ਨੂੰ ਸੀਗਾ ਕਿ ਮੈਂ ਥੋੜ੍ਹਾ ਜਿਹਾ ਸੀਰੀਅਸ ਮਿਊਜ਼ਿਕ ਵਿੱਚ ਆਵਾਂ, ਕਿਉਂਕਿ ਜੇ ਮੈਂ ਇਸ ਉਹਨਾਂ ਨੇ ਜੋ ਮੇਰਾ ਸ਼ੌਂਕ ਨੂੰ ਦੇਖਦੇ ਹੋਏ ਦੇਖਿਆ। So then he requested my Guru ji, late Shri Vijay Sachdeva ji, ਤੇ ਉਹਨਾਂ ਦੀ ਅਕੈਡਮੀ ਘਰੇ ਸ਼ਿਫਟ ਹੋ ਗਈ ਸੀ ਸਾਡੇ। ਉਹ ਜੋ ਟਾਈਮ ਸੀ ਮੇਰਾ 5 ਵਜੇ ਤੋਂ ਲੈ ਕੇ 11-12 ਵਜੇ ਤੱਕ, every day I was in music.
ਬੇਟਾ, ਸੁਰ ਇੱਕ ਐਸਾ ਬੇਨਿਆਜ਼ ਮਹਿਬੂਬ ਆ, ਐਸੀ ਇਹ ਨਖਰਿਆਂ ਵਾਲੀ ਚੀਜ਼ ਆ, ਇਹਨੂੰ ਰੋਜ਼ ਹੀ ਮਨਾਉਣਾ ਪੈਂਦਾ।
ਹਾਂ, ਸਹੀ।
ਇੱਕ ਦਿਨ ਛੱਡ ਦਈਏ ਤੇ ਰੁੱਸ ਜਾਂਦੇ ਨੇ ਸੁਰ।
सोचने की तुमको आदत हो गई है, क्या करें, क्या करें, तुमसे मोहब्बत हो गई है, क्या करें।
ਜਿਵੇਂ ਗੁਲਾਮ ਅਲੀ ਖਾਨ ਸਾਹਿਬ, ਹਰੀਹਰਨ ਸਾਹਿਬ, ਮਹਿੰਦੀ ਹਸਨ ਸਾਹਿਬ, ਜਦੋਂ ਉਹ ਗਾਉਂਦੇ ਸੀਗੇ ਤੇ ਉਹਨਾਂ ਦੇ ਜਦੋਂ ਸੰਗੀਤ ਦੇ ਵਿੱਚੋਂ ਜਿਹੜੇ ਬੀਜ ਕਿਰਦੇ ਸੀਗੇ, ਉਹ ਬੀਜ ਜਿਹੜੇ ਸੀਗੇ ਹੁਣ ਰੰਗ ਲਿਆ ਰਹੇ ਨੇ ਤੇ ਉਹ ਪੁੰਗਰ ਕੇ ਜਿਹੜੇ ਪੌਦੇ ਦਾ ਰੂਪ ਲੈ ਰਹੇ ਨੇ, ਉਹਨਾਂ ਵਿੱਚੋਂ ਤੁਸੀਂ ਹੋ ਇੱਕ ਜਿਨ੍ਹਾਂ ਦੇ ਹਿੱਸੇ ਇਹ ਚੀਜ਼ਾਂ ਆਈਆਂ ਨੇ।
ਰਾਂਝਾ ਜੋਗੜਾ ਬਣ ਆਇਆ।
रात के पिछले पहर कौन सदा देता है, नींद आए।
ਦੇਖਣਾ ਨਾ ਭੁੱਲਣਾ ਸੁਰਾਂ ਦੇ ਸਮਰਾਟ, ਹਰ ਐਤਵਾਰ ਸ਼ਾਮ 7 ਵਜੇ, ਸਿਰਫ ਡੀ.ਡੀ ਪੰਜਾਬੀ ਤੇ।
जगा देता है।